ਕਿਸ ਤਰੀਕੇ ਨਾਲ ਉਹ ਡਰਦੇ, ਉਹਨਾਂ ਦਾ ਪਜਾਮਾ ਗਿੱਲਾ ਹੁੰਦਾ ਰਿਹਾ ਵੀ ਭਾਈ ਜੱਗੂ ਭਗਵਾਨਪੁਰੀਆ ਜਿਹੜਾ ਏ ਉਹ ਇਲੈਕਸ਼ਨ ਦੇ ਵਿੱਚ ਇੰਟਰਫੇਅਰ ਕਰ ਰਿਹਾ। ਇੱਕ ਮੈਂਬਰ ਪਾਰਲੀਮੈਂਟ ਉਹ ਆਪਦਾ ਪਜਾਮਾ ਲਵੇੜੀ ਫਿਰੇ ਤੇ ਕੋਈ ਗੱਲ ਰਹਿ ਗਈ ਆ ਜਿਹਦੇ ਨਾਲ ਇੰਨੀ ਸਿਕਿਉਰਿਟੀ, ਇੰਨੇ ਗਨਮੈਨ, ਉਹ ਰੋਜ਼ ਜੱਗੂ ਜੱਗੂ ਕਰੇ। ਨਹੀਂ, ਫੇਲੀਅਰ ਤਾਂ ਆਪਾਂ ਨੂੰ ਹਜੇ ਪਤਾ ਹੀ ਨਹੀਂ ਲੱਗਿਆ। ਜਦੋਂ ਲਾਰੈਂਸ ਬਿਸ਼ਨੋਈ ਦੀ ਅੱਜ ਵੀ ਮੈਨੂੰ ਲੱਗਦਾ ਤਰੀਕ ਸੀ, ਇੱਕ ਡੀਐਸਪੀ ਉਹਨੂੰ ਡਿਸਮਿਸ ਕਰਨ ਤੱਕ ਗੱਲ ਜਾ ਰਹੀ ਆ। ਉਹ ਇਕੱਲੇ ਡੀਐਸਪੀ ਲੈਵਲ ਦੀ ਗੱਲ ਨਹੀਂ। ਹੁਣ ਸੁਣ ਲਿਓ ਗੱਲ, ਸਭ ਤੋਂ ਵੱਡਾ ਇਸ ਵੇਲੇ ਦੇਸ਼ ਦਾ ਗੈਂਗਸਟਰ ਕੌਣ ਆ? ਕੋਈ ਮੈਨੂੰ ਆਵਾਜ਼ ਦੇ ਦਿਓ ਪਿੱਛੋਂ ਕੌਣ ਆ? ਨਾਂ ਤਾਂ ਲਓ ਨਾ ਵੀ ਦੇਸ਼ ਦਾ ਸਭ ਤੋਂ, ਹਾਂ ਸ਼ਾਬਾਸ਼, ਬਿਸ਼ਨੋਈ। ਨਹੀਂ, ਬਿਲਕੁਲ ਠੀਕ, ਜੋ ਲਾਰੈਂਸ ਬਿਸ਼ਨੋਈ ਸਭ ਤੋਂ ਵੱਡਾ ਚਿਹਰਾ ਹੈ ਇਸ ਵੇਲੇ। ਦੂਜੇ ਮੁਲਕਾਂ, ਕੈਨੇਡਾ ਵਰਗੇ ਮੁਲਕ ਵੀ ਇਹ ਕਹਿੰਦੇ ਆ। ਹੁਣ ਉਹ ਬੰਦਾ ਖਰੜ ਦੀ CIA staff 'ਚ, ਪੰਜਾਬ 'ਚ ਡਿਸਟ੍ਰਿਕਟ ਮੋਹਾਲੀ, ਸ਼ਹਿਰ ਖਰੜ, ਉਹਦੇ ਪੁਲਿਸ ਸਟੇਸ਼ਨ CIA staff ਦੇ ਵਿੱਚ ਉੱਥੋਂ ਉਹ ਇੰਟਰਵਿਊ ਕਰਦਾ ਏ ਤੇ ਸਰਕਾਰ ਇਹ ਇੰਟਰਵਿਊ ਕਰਵਾਉਂਦੀ ਆ। ਤੇ ਗੱਲ ਕਿੱਥੇ ਰਹਿ ਗਈ? ਕੋਈ ਲੁਕਾ ਛਿਪਾ ਕੋਈ ਗੱਲ ਰਹਿ ਗਈ ਵੀ ਸਰਕਾਰ ਕਿਹਦੇ ਨਾਲ ਖੇਡ ਰਹੀ ਆ? ਸਰਕਾਰ ਟੋਟਲ ਫੇਲ ਹੋ ਚੁੱਕੀ ਆ। ਸਰਕਾਰ ਟੋਟਲ ਆ ਵਿਧਾਨ ਸਭਾ ਇਲੈਕਸ਼ਨਾਂ 'ਚ ਦੇਖਿਆ ਤੁਸੀਂ, ਚਾਹੇ ਮੇਰੇ ਪਾਰਟੀ ਦੇ ਨਹੀਂ ਸੀ ਉਹ ਕੈਂਡੀਡੇਟ, ਪਰ ਉਹ ਕਿਵੇਂ ਰੌਲਾ ਪਾਉਂਦੇ ਰਹੇ ਨੇ, ਕਿਸ ਤਰੀਕੇ ਨਾਲ ਉਹ ਡਰਦੇ, ਉਹਨਾਂ ਦਾ ਪਜਾਮਾ ਗਿੱਲਾ ਹੁੰਦਾ ਰਿਹਾ ਵੀ ਭਾਈ ਜੱਗੂ ਭਗਵਾਨਪੁਰੀਆ ਜਿਹੜਾ ਏ ਉਹ ਇਲੈਕਸ਼ਨ ਦੇ ਵਿੱਚ ਇੰਟਰਫੇਅਰ ਕਰ ਰਿਹਾ। ਹੁਣ ਐਦੋਂ ਵੱਡੀ ਗੱਲ ਤਾਂ ਕੋਈ ਹੋ ਨਹੀਂ ਸਕਦੀ। ਇੱਕ ਮੈਂਬਰ ਪਾਰਲੀਮੈਂਟ ਉਹ ਆਪਦਾ ਪਜਾਮਾ ਲਵੇੜੀ ਫਿਰੇ ਤੇ ਕੋਈ ਗੱਲ ਰਹਿ ਗਈ ਆ ਜਿਹਦੇ ਨਾਲ ਇੰਨੀ ਸਿਕਿਉਰਿਟੀ, ਇੰਨੇ ਗਨਮੈਨ, ਉਹ ਰੋਜ਼ ਜੱਗੂ ਜੱਗੂ ਕਰੇ। ਇਸ ਕਰਕੇ ਹਰ ਪਾਸੇ ਉਰੇ ਇਸ ਵੇਲੇ ਪੰਜਾਬ 'ਚ ਗੈਂਗਸਟਰ ਹੀ ਰਨ ਕਰ ਰਹੇ ਆ। ਥਾਣੇ ਵਾਲਿਆਂ ਵਿਚਾਰਿਆਂ ਦੇ ਕੋਲ ਕੀ ਆ? ਉਹ ਤਾਂ ਜੋ ਉੱਤੋਂ ਹੁਕਮ ਹੋਣਾ ਏ, ਇਸ ਵੇਲੇ ਚੱਲ ਹੀ ਉਹਨਾਂ ਦੀ ਰਹੀ ਆ। ਜਦੋਂ ਪੁਲਿਸ ਵਾਲੇ ਕੀ ਕਰ ਸਕਦੇ ਆ, ਜਦੋਂ ਹੁਕਮ ਹੀ ਉਹਨਾਂ ਦੇ ਹੱਕ 'ਚ ਆ? ਉਹਨਾਂ ਨੇ ਤਾਂ ਵਿਚਾਰਿਆਂ ਨੇ ਪੁਲਿਸ ਸਟੇਸ਼ਨ, ਇਹ ਤਾਂ ਤੁਸੀਂ ਸ਼ੁਕਰ ਕਰੋ, ਮੈਂ ਤਾਂ ਹੀ ਤੁਹਾਨੂੰ ਬਾਰ-ਬਾਰ ਪੁੱਛ ਰਿਹਾ ਸੀ ਵੀ ਪੱਕੀ ਗੱਲ ਆ, ਉਹ ਰਾਤ ਨੂੰ ਨਹੀਂ ਬੰਦ ਹੁੰਦੇ, ਦਿਨੇ ਹੀ ਬੰਦ ਹੁੰਦੇ ਆ। ਪੁਲਿਸ ਸਟੇਸ਼ਨ ਐਮਐਲਏ ਦੇ ਘਰੋਂ ਚੱਲਦੇ ਆ, ਪੁਲਿਸ ਸਟੇਸ਼ਨਾਂ 'ਚ ਥੋੜ੍ਹੀ ਚੱਲਦੇ ਆ। ਤਾਂ ਹੀ ਮੈਂ ਤੁਹਾਨੂੰ ਕਹਿੰਦਾ ਤੁਸੀਂ ਗਲਤ ਇਨਫੋਰਮੇਸ਼ਨ ਆ ਤੁਹਾਡੇ ਕੋਲ, ਰਾਤ ਨੂੰ ਨਹੀਂ ਬੰਦ ਹੁੰਦੇ। ਇਹ ਜਿੱਦਣ ਦੀ ਸਰਕਾਰ ਆਈ ਆ, ਪੁਲਿਸ ਸਟੇਸ਼ਨ ਸਭ ਚੱਲਦੇ ਆ, ਉਹ ਐਮਐਲਏ ਦੇ ਘਰੋਂ ਤੋਂ ਚੱਲਦੇ ਆ, ਅਸਲੀ ਪੁਲਿਸ ਸਟੇਸ਼ਨ ਬੰਦ ਹੀ ਪਏ ਆ।